ਮੇਨ ਗੇਟ ਤੋਂ ਪਤਾ ਲੱਗਦਾ ਕਿ ਤੁਹਾਡੇ ਘਰ ਦੇ ਅੰਦਰ ਕੀ ਭੰਗ ਭੁੱਜਦੀ ਹੈ ਕਿ ਨੋਟ ਵਰਦੇ ਹੈ। ਮੁੱਖ ਦੁਆਰ ਜਿਹੜਾ ਘਰ ਦਾ, ਕਹਿੰਦੇ ਘਰ ਦੇ ਬੂਹੇ ਅੰਦਰ ਨੂੰ ਤੇ ਦੁਕਾਨਾਂ ਦੇ ਬੂਹੇ ਬਾਹਰ ਨੂੰ ਖੁੱਲ੍ਹਣੇ ਚਾਹੀਦੇ ਹੈ। ਗਾਹਕ ਜਦੋਂ ਬਾਹਰੋਂ ਬੂਹਾ ਖੋਲ੍ਹ ਕੇ ਅੰਦਰ ਵੜਦਾ, ਪੈਸੇ ਦੇ ਕੇ ਨਿਕਲੇਗਾ। ਜਦੋਂ ਘਰ ਦਾ ਬੂਹਾ ਅੰਦਰ ਨੂੰ ਖੁੱਲ੍ਹੇਗਾ, ਤੁਸੀਂ ਸ਼ਾਮ ਨੂੰ ਘਰ ਪੈਸੇ ਲੈ ਕੇ ਆਓਗੇ ਹੀ ਆਓਗੇ। ਅਤੇ ਦਰਵਾਜ਼ਾ ਤੇ ਵੀਰ ਜੀ ਹਮੇਸ਼ਾ ਇੱਦਾਂ ਵਾਲੇ ਠੀਕ ਹੈ, ਅੰਦਰ ਅਤੇ ਜਾਂ ਬਾਹਰ। ਸਲਾਈਡਿੰਗ ਗੇਟ ਜੇ ਤੁਹਾਡੇ ਘਰ 'ਚ ਲੱਗਾ ਵਾ ਅਤੇ ਨਾਲ ਤੁਹਾਨੂੰ ਇੱਕ ਦਰਵਾਜ਼ਾ ਸੱਜੇ ਪਾਸੇ ਖੱਬੇ ਪਾਸੇ ਖੁੱਲ੍ਹਣ ਵਾਲਾ ਵੀ ਰੱਖਣਾ ਚਾਹੀਦਾ। ਨਹੀਂ ਤਾਂ ਸਲਾਈਡਿੰਗ ਗੇਟ ਅਕਸਰ ਮੈਂ ਦੇਖਿਆ ਘਰ 'ਚ ਘਰ ਦੇ ਪੂਰੇ ਮੈਂਬਰ ਆਲ ਟਾਈਮ ਰਹਿ ਨਹੀਂ ਪਾਉਂਦੇ। ਨਾਲ ਦੀ ਨਾਲ ਕੋਈ ਵਿਅਕਤੀ ਇੱਕ ਵਿਦੇਸ਼ ਪਹੁੰਚਿਆ, ਕੋਈ ਸਾਰਾ ਪਰਿਵਾਰ ਇੱਕ ਘਰ 'ਚ ਇਕੱਠੇ ਨਹੀਂ ਸੋ ਪਾਉਂਦੇ because of sliding gate. ਜਿਹੜਾ ਹੈਗਾ ਸ਼ਟਰ ਘਰ ਦੇ ਅੰਦਰ, ਉਹ ਤਾਂ ਜਾਂ ਤਾਂ ਫਿਰ ਉਹਦਾ ਇੱਕ ਉਪਾਅ ਹੈ ਕਿ ਜਿਨ੍ਹਾਂ ਲੋਕਾਂ ਦੇ ਘਰ 'ਚ ਸ਼ਟਰ ਰੂਪੀ ਡੋਰ ਲਾਇਆ ਅਤੇ ਘਰ ਦੇ ਅੰਦਰ ਦੁਕਾਨਦਾਰੀ ਵੀ ਕਰ ਲਓ, ਕੋਈ ਆਫਿਸ ਟੇਬਲ ਲਾ ਲਓ, ਨਹੀਂ ਤਾਂ ਉਹ ਦੁਕਾਨ ਦਾ ਸ਼ਟਰ ਦਾ ਰੂਪ ਹੈ। ਗੇਟ ਦਰਵਾਜ਼ਾ ਹਮੇਸ਼ਾ ਅੰਦਰ ਨੂੰ ਅਤੇ ਬਾਹਰ ਨੂੰ ਖੁੱਲ੍ਹਣ ਵਾਲਾ ਹੀ ਰੱਖਣਾ ਚਾਹੀਦਾ। ਹਾਥੀ ਤੁਹਾਡੇ ਘਰ ਦੇ ਅੰਦਰ ਆ ਸਕੇ, ਹਾਥੀ ਜਿੱਡਾ ਬੂਹਾ ਹੋਣਾ ਚਾਹੀਦਾ, ਹਾਥੀ ਜਿੰਨਾ ਕੱਦ ਹੋਵੇ, ਹਾਥੀ ਜਿੰਨੀ ਚੌੜਾਈ ਹੋਵੇ, ਜੇ ਤੁਸੀਂ ਸਕਸ਼ਮ ਹੋ। ਜੇ ਤੁਸੀਂ ਸਕਸ਼ਮ ਨਹੀਂ ਹੈਗੇ, ਤੁਹਾਡਾ ਜ਼ਮੀਨ 'ਤੇ ਘਰ ਹੈ, ਤੁਸੀਂ ਆਪਣੇ ਘਰ ਦੇ ਦਰਵਾਜ਼ੇ ਨੂੰ ਵੱਡਾ ਕਰਨ ਦੀ ਤਿਆਰੀ ਕਰੋ। ਤੁਹਾਡੇ ਘਰ ਹਾਥੀ ਜਿੰਨਾ ਪੈਸਾ ਆਏਗਾ ਅਤੇ ਤੁਹਾਡੇ ਘਰ ਹਾਥੀ ਪਾਲਣ ਜੋਗੀ ਸ਼ਮਤਾ ਵੀ ਹੋਏਗੀ।